ਸੱਜਣੋ, ਜਿਹਨੇ ਵੀ ਆਪਣੇ ਕਾਰੋਬਾਰ ਦੀ ਐਡ ਕਰਾਉਣੀ ਹੈ ਤਾਂ ਘੈਂਟ ਰੇਟਾਂ ਦੇ ਵਿੱਚ ਕਰ ਦਾਂਗੇ, ਕਿਉਂਕਿ ਆਪਾਂ ਪਹਿਲਾਂ ਵੀ ਬਾਈ ਕੋਈ ਅੱਜ ਪਹਿਲੀ ਐਡ ਨਹੀਂ ਕਰਨੀ, ਆਪਾਂ ਪਹਿਲਾਂ ਵੀ ਸੌ ਡੇਢ ਸੌ ਪਲੱਸ ਆਪਾਂ ਐਡਾਂ ਕਰ ਚੁੱਕੇ ਆ। ਜਿਨ੍ਹਾਂ ਦੀ ਐਡਾਂ ਕਰੀਆਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਸਾਨੂੰ ਰਿਸਪੌਂਸ ਕਿਵੇਂ ਆ। ਤੁਹਾਡਾ ਕੋਈ ਵੀ ਕਾਰੋਬਾਰ ਆ, ਚਾਹੇ ਕੱਪੜੇ ਦੀ ਦੁਕਾਨ ਹੈ, ਚਾਹੇ ਫਰਨੀਚਰ ਦੀ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕਾਰੋਬਾਰ ਆ, ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਆਪਣੇ ਕਾਰੋਬਾਰ ਨੂੰ ਆਪਣੇ ਇਲਾਕੇ ਦੇ ਵਿੱਚ ਫੈਲਾਉਣਾ ਚਾਹੁੰਦੇ ਹੋ, ਤਾਂ ਘੈਂਟ ਰੇਟਾਂ ਦੇ ਵਿੱਚ ਬਹੁਤ ਠੀਕ ਰੇਟ ਮਿਲੂ ਤੁਹਾਨੂੰ। ਤਾਂ ਤੁਸੀਂ ਹੁਣੇ ਕਰ ਲਓ ਕੰਟੈਕਟ। ਸਕਰੀਨ ਤੇ ਆਪਣਾ ਭਾਈ ਨੰਬਰ ਚੱਲ ਰਿਹਾ ਸਤੱਤਰ ਇੱਕ ਪਝੱਤਰ ਅੜਤਾਲੀ ਪੰਜ ਸੌ ਨੱਬੇ। ਕੰਟੈਕਟ ਕਰਕੇ ਬਾਈ ਤੁਸੀਂ ਆਪਣੀ ਡੀਲ ਡਨ ਕਰ ਸਕਦੇ ਹੋ। ਆਪਣੇ ਕੋਲੇ ਬਾਈ ਆਪਣੇ ਜਿੰਨੇ ਆਪਣੇ ਨਾਲ ਬੰਦੇ ਜੁੜੇ ਹੋਏ ਨੇ, ਲੱਖ ਦੋ ਲੱਖ ਤੱਕ ਆਪਣੀ ਡੀਲ ਤਿੰਨ ਲੱਖ ਤੱਕ ਜਾਂਦੀ ਆ, ਚਾਰ ਲੱਖ ਤੱਕ, ਮਿਲੀਅਨ ਤੱਕ ਰੀਲਾਂ ਆਪਣੀਆਂ ਜਾਂਦੀਆਂ। ਉਹ ਸਾਰੇ ਆਪਣੇ ਇਲਾਕੇ ਦੇ ਬੰਦੇ ਆ ਆਪਣੇ ਕੋਲੇ, ਠੀਕ ਹੈ। ਕੋਈ ਐਂ ਨਹੀਂ ਹੈਗਾ ਬਈ ਆਪਣੇ ਕੋਲੇ ਬਾਹਰਲੇ ਇਲਾਕੇ ਦੇ ਬੰਦੇ ਆ। ਪਾਤੜਾਂ, ਦਿੜਬਾ, ਸੁਨਾਮ, ਸਮਾਣਾ, ਜਿੱਥੇ ਤੱਕ ਦੀ ਵੀ ਤੁਹਾਨੂੰ ਐਡ ਕਰਾਉਣੀ ਤੁਸੀਂ ਐਡ ਕਰਾ ਸਕਦੇ ਹੋ। ਇਧਰੋਂ ਲਹਿਰਾ ਗਾਗਾ ਹੋ ਗਿਆ। ਤਾਂ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ, ਰਿਸਪੌਂਸ ਸਿਰਾ ਮਿਲੂ, ਘੈਂਟ ਮਿਲੂ, ਓਕੇ ਰਿਪੋਰਟ ਮਿਲੂ। ਤੁਹਾਡਾ ਕਾਰੋਬਾਰ ਪੂਰੇ ਐਨ ਇਲਾਕੇ 'ਚ ਆਪਾਂ ਮਸ਼ਹੂਰ ਕਰ ਦਾਂਗੇ, ਕਿਉਂਕਿ ਪਹਿਲਾਂ ਜਿੰਨੇ ਭਰਾਵਾਂ ਦੇ ਨਵੇਂ ਕੰਮ ਸੀ, ਚਲਾਉਣ ਵਾਲਾ ਦਾ ਪਰਮਾਤਮਾ, ਪਰ ਆਪਾਂ ਬਾਈ ਸਪੋਰਟ ਕਰੀਏ, ਕਿਉਂਕਿ ਆਪਣੀ ਐਡਾਂ ਕਰਕੇ ਹਨਾ ਵੀ ਆਪਾਂ ਬਾਈ ਰੀਲਾਂ ਪਾਈਆਂ ਸੀ, ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ। ਤੇ ਬਾਈ ਜਿੰਨੀਆਂ ਵੀ ਐਡਾਂ ਕਰੀਆਂ ਨੇ ਹੁਣ ਤੱਕ ਸਿਰਾ ਰਿਸਪੌਂਸ ਮਿਲਿਆ, ਤੁਹਾਨੂੰ ਵੀ ਘੈਂਟ ਰਿਸਪੌਂਸ ਮਿਲੂਗਾ। ਜਲਦੀ ਕਰ ਲਓ ਕੰਟੈਕਟ। ਧੰਨਵਾਦ।